Rang Fakiri De YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਜੋ ਲੋਕ ਸਾਧਨਾ ਨਹੀਂ ਕਰਦੇ, ਜੋ ਲੋਕ ਸੰਕਲਪ ਲੈ ਕੇ ਪੂਜਾ ਨਹੀਂ ਕਰਦੇ ਅਤੇ ਸਿਰਫ ਸਵੇਰੇ ਜਾਂ ਸ਼ਾਮ ਜਾਂ ਦੋਵੇਂ ਵਕਤ ਕਿਸੇ ਇੱਕ ਮੰਤਰ ਦਾ ਜਾਪ ਕਰਦੇ ਹਨ, ਚਾਹੇ ਇੱਕ ਮਾਲਾ ਹੀ ਉਹ ਕਿਉਂ ਨਾ ਕਰਨ, ਉਹਨਾਂ ਦੇ ਜੀਵਨ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਹਨ ਜੋ ਹੈਰਾਨੀਜਨਕ ਹੁੰਦੀਆਂ ਹਨ। ਬਹੁਤ ਲੋਕ ਕਹਿੰਦੇ ਹਨ ਕਿ ਸਾਧਨਾ ਕਰਨ ਦੇ ਨਾਲ ਹੀ ਕੁਝ ਮਿਲੇਗਾ, ਬ੍ਰਹਮਚਾਰਿਆ ਦਾ ਪਾਲਣ ਕਰਾਂਗੇ ਤਾਂ ਹੀ ਸ਼ਕਤੀ ਜਾਂ ਇੱਛਾ ਦੀ ਪੂਰਤੀ ਹੋਵੇਗੀ। ਪਰ ਅਸੀਂ ਇਹ ਮਹਿਸੂਸ ਕੀਤਾ ਹੈ ਕਿ ਜੇ ਤੁਸੀਂ ਕਿਸੇ ਵੀ ਸੰਕਲਪ ਤੋਂ ਬਿਨਾਂ, ਕਿਸੇ ਵੀ ਬ੍ਰਹਮ ਵਿਚਾਰ ਤੋਂ ਬਿਨਾਂ, ਸਿਰਫ ਆਪਣੇ ਮਨ ਦੀ ਇੱਛਾ ਦੇ ਨਾਲ ਆਪਣੇ ਇਸ਼ਟ ਦੇਵਤਾ ਦਾ ਮੰਤਰ ਲੈ ਕੇ ਉਹਦਾ ਜਾਪ ਸ਼ੁਰੂ ਕਰ ਦਿਓ, ਸਵੇਰੇ ਹੋਵੇ ਜਾਂ ਸ਼ਾਮ ਜਾਂ ਦੋਨੋਂ ਸਮੇਂ ਆਸਨ 'ਤੇ ਬੈਠ ਕੇ ਤੁਸੀਂ ਉਹ ਜਾਪ ਕੀਤਾ ਹੋਵੇ, ਤਾਂ ਤੁਹਾਡੇ ਜੀਵਨ ਦੇ ਵਿੱਚ ਅਜਿਹੀਆਂ ਚੀਜ਼ਾਂ ਵਾਪਰਨ ਲੱਗ ਜਾਂਦੀਆਂ ਹਨ ਜਿਨ੍ਹਾਂ ਦਾ ਤੁਹਾਨੂੰ ਖੁਦ ਪਤਾ ਕਦੇ ਨਹੀਂ ਹੁੰਦਾ। ਜਦੋਂ ਤੁਸੀਂ ਇਸ ਤਰ੍ਹਾਂ ਦਾ ਮੰਤਰ ਨਿਰੰਤਰ ਜਾਪ ਕਰਦੇ ਹੋ ਤਾਂ ਇੱਕ ਸਮਾਂ ਆਉਂਦਾ ਹੈ ਜਦੋਂ ਉਹ ਮੰਤਰ ਜਾਗਰਤ ਹੋ ਜਾਂਦਾ ਹੈ। ਜੇ ਤੁਸੀਂ ਸੰਕਲਪ ਲੈ ਕੇ, ਤਰਪਣ ਕਰਕੇ, ਹਵਨ ਕਰਕੇ ਜਾਪ ਕਰੋ ਤਾਂ ਉਹ ਮੰਤਰ ਹੋਰ ਤੇਜ਼ੀ ਨਾਲ ਪ੍ਰਭਾਵ ਵਿੱਚ ਆ ਜਾਂਦਾ ਹੈ ਅਤੇ ਉਹ ਜਲਦੀ ਜਾਗਰਤ ਹੋ ਜਾਂਦਾ ਹੈ। ਜਦੋਂ ਤੁਸੀਂ ਇਸ ਮੰਤਰ ਦਾ ਜਾਪ ਕਰਦੇ ਹੋ ਤਾਂ ਤੁਹਾਡੇ ਮਨ ਦੇ ਵਿੱਚ ਅਜਿਹੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਹਨ ਜੋ ਉਸ ਦੇਵਤਾ ਨਾਲ ਜੁੜੇ ਹੁੰਦੇ ਹਨ। ਉਹ ਵਿਚਾਰ ਤੁਹਾਨੂੰ ਨਵੇਂ ਕੰਮਾਂ ਵੱਲ ਲੈ ਜਾਂਦੇ ਹਨ, ਰੁਕੇ ਹੋਏ ਕੰਮਾਂ ਵੱਲ ਮਨ ਲੱਗਦਾ ਹੈ, ਤੁਸੀਂ ਠੀਕ ਫੈਸਲਾ ਲੈਣ ਦੇ ਯੋਗ ਹੋ ਜਾਂਦੇ ਹੋ। ਜਿਵੇਂ ਬਹੁਤ ਲੋਕ ਗਰੀਬ ਜਾਂ ਅਸਫਲ ਇਸ ਲਈ ਰਹਿੰਦੇ ਹਨ ਕਿਉਂਕਿ ਉਹ ਠੀਕ ਫੈਸਲੇ ਨਹੀਂ ਲੈ ਪਾਉਂਦੇ। ਮੰਤਰ ਜਾਪ ਤੁਹਾਨੂੰ ਇਹ ਸ਼ਕਤੀ ਦਿੰਦਾ ਹੈ ਕਿ ਤੁਸੀਂ ਠੀਕ ਫੈਸਲਾ ਲੈ ਸਕੋ। ਜਦੋਂ ਇਹ ਮੰਤਰ ਨਿਰੰਤਰ ਜਾਪ ਨਾਲ ਜਾਗਰਤ ਹੋ ਜਾਂਦਾ ਹੈ ਤਾਂ ਤੁਹਾਡਾ ਮਨ ਜ਼ਿੰਦਗੀ ਦੇ ਹਰ ਖੇਤਰ ਵਿੱਚ ਸਹੀ ਦਿਸ਼ਾ ਵਿੱਚ ਲੱਗਣ ਲੱਗਦਾ ਹੈ। ਮੰਤਰ ਦੀ ਊਰਜਾ ਤੁਹਾਨੂੰ ਆਤਮ ਨਿਰਭਰ ਬਣਾ ਦਿੰਦੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜੇ ਤੁਸੀਂ ਇਹ ਹੈ ਮੰਤਰ ਨਿਰੰਤਰ ਜਪਦੇ ਰਹੋਗੇ ਤਾਂ ਤੁਹਾਡੇ ਜੀਵਨ ਦੇ ਵਿੱਚ ਅਜਿਹੇ ਕਾਰਜ ਹੋਣ ਲੱਗਣਗੇ ਜੋ ਤੁਸੀਂ ਸੋਚੇ ਵੀ ਨਹੀਂ ਸਨ। ਕਈ ਲੋਕਾਂ ਨੇ ਸਾਡੇ ਨਾਲ, ਜੋ ਰੰਗ ਫਕੀਰੀ ਦੇ ਚੈਨਲ ਰਾਹੀਂ ਸਾਡੇ ਨਾਲ ਜੁੜੇ ਹੋਏ ਹਨ, ਇਹ ਅਨੁਭਵ ਸਾਂਝੇ ਕੀਤੇ ਹਨ। ਉਹ ਕਹਿੰਦੇ ਹਨ ਕਿ ਮੰਤਰ ਜਾਪ ਕਰਨ ਨਾਲ ਉਹਨਾਂ ਦੇ ਰੁਕੇ ਹੋਏ ਕੰਮ ਚੱਲ ਪਏ, ਨਵੇਂ ਰਾਹ ਖੁੱਲ੍ਹ ਗਏ, ਨਵੇਂ ਰਿਸ਼ਤੇ ਬਣੇ, ਜੋ ਕੰਮ ਕਦੇ ਨਹੀਂ ਬਣਦੇ ਸਨ ਉਹ ਵੀ ਬਣਨ ਲੱਗੇ। ਇਹ ਮੰਤਰ ਤੁਹਾਡੇ ਮਨ ਵਿੱਚ ਅਜਿਹੇ ਵਿਚਾਰ ਪੈਦਾ ਕਰਦਾ ਹੈ ਜੋ ਤੁਹਾਨੂੰ ਲਾਭਦਾਇਕ ਕੰਮ ਵੱਲ ਲੈ ਜਾਂਦੇ ਹਨ।
ਤਾਂ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਜੀਵਨ ਵਿੱਚ ਪਰਿਵਰਤਨ ਆਵੇ ਤਾਂ ਸ਼ਿਵ ਜੀ, ਹਨੂਮਾਨ ਜੀ ਜਾਂ ਆਪਣੇ ਇਸ਼ਟ ਦੇਵਤਾ ਦਾ ਕੋਈ ਵੀ ਮੰਤਰ ਚੁਣ ਲਵੋ। ਰੋਜ਼ ਇੱਕ ਮਾਲਾ ਜਾਪ ਕਰੋ। ਕੋਈ ਵੱਡੀ ਰਸਮ ਨਹੀਂ, ਸਿਰਫ ਮੂੰਹ ਧੋ ਕੇ ਘਿਓ ਦਾ ਦੀਵਾ ਜਲਾ ਕੇ ਜਾਪ ਕਰਨਾ ਹੈ। ਇਕੱਤੀ ਦਿਨ ਵਿੱਚ ਆਪਣੇ ਜੀਵਨ ਦੇ ਵਿੱਚ ਤੁਸੀਂ ਪਰਿਵਰਤਨ ਦੇਖਣ ਲੱਗ ਜਾਓਗੇ। ਜਦੋਂ ਇਹ ਜਾਪ ਨਿਰੰਤਰਤਾ ਨਾਲ ਕਰਦੇ ਰਹੋਗੇ ਤਾਂ ਤੁ ਇੱਕ ਸਮਾਂ ਆਵੇਗਾ ਜਦੋਂ ਮੰਤਰ ਆਪਣੇ ਆਪ ਤੁਹਾਡੇ ਮਨ ਵਿੱਚ ਚੱਲਣ ਲੱਗੇਗਾ। ਇਹੀ ਉੱਤਮ ਅਵਸਥਾ ਹੁੰਦੀ ਹੈ ਜਦ ਮੰਤ੍ਰ ਸਿੱਧੀ ਵੱਲ ਚੱਲ ਪੈਂਦਾ ਹੈ, ਜਦੋਂ ਮੰਤਰ ਜਾਗਰਤ ਹੋਣ ਲੱਗ ਜਾਂਦਾ ਹੈ, ਜਦ ਮੰਤਰ ਸਿੱਧ ਹੋ ਜਾਂਦਾ ਹੈ ਤਾਂ ਤੁਸੀਂ ਜੋ ਸੋਚਦੇ ਹੋ ਉਹ ਹੋਣਾ ਸ਼ੁਰੂ ਹੋ ਜਾਂਦਾ ਹੈ। ਤਾਂ ਤੁਸੀਂ ਅੱਜ ਤੋਂ ਹੀ ਕਿਸੇ ਵੀ ਮੰਤਰ ਦਾ ਜਾਪ ਕਰਨਾ ਸ਼ੁਰੂ ਕਰੋ। ਇੱਕੀ ਦਿਨ ਨਿਰੰਤਰ ਕਰਕੇ ਦੇਖੋ, ਸਾਰਾ ਪਰਿਵਰਤਨ ਤੁਹਾਡੇ ਸਾਹਮਣੇ ਹੋਵੇਗਾ, ਸਾਰੇ ਰਿਜ਼ਲਟ ਤੁਹਾਡੇ ਸਾਹਮਣੇ ਹੋਣਗੇ। ਇੱਕੀ ਦਿਨ ਕਰ ਲਓ ਜਾਂ ਇਕੱਤੀ ਦਿਨ ਕਰ ਲਓ, ਤੇ ਇਹ ਜਪ ਤੁਸੀਂ ਇੱਕ ਆਸਨ ਤੇ ਬੈਠ ਕੇ ਇੱਕ ਮਾਲਾ ਰੋਜ਼ ਕਰਨਾ ਹੈ। ਉਹ ਜਾਪ ਤੁਸੀਂ ਇੱਕ ਮੰਤਰ ਦਾ ਕਰਨਾ ਹੈ। ਉਹ ਮੰਤਰ ਕਿਹੜਾ ਹੋਵੇਗਾ ਉਹ ਤੁਸੀਂ ਆਪ ਡਿਸਾਈਡ ਕਰ ਸਕਦੇ ਹੋ, ਆਪ ਲੱਭ ਸਕਦੇ ਹੋ। ਚਾਹੇ ਤੁਸੀਂ ਹਨੂਮਾਨ ਜੀ ਦਾ ਮੰਤਰ ਕਰ ਲਓ, ਚਾਹੇ ਤੁਸੀਂ ਓਮ ਨਮੋ ਸ਼ਿਵਾਏ ਸ਼ਿਵ ਜੀ ਦਾ ਮੰਤਰ ਕਰ ਲਓ, ਚਾਹੇ ਤੁਸੀਂ ਆਪਣੇ ਕਿਸੇ ਵੀ ਇਸ਼ਟ ਦੇਵ ਦਾ ਮੰਤਰ ਤੁਸੀਂ ਕਰ ਸਕਦੇ ਹੋ। ਜੇਕਰ ਤੁਸੀਂ ਰੰਗ ਫਕੀਰੀ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਇਸ ਚੈਨਲ ਨੂੰ Subscribe ਕਰ ਲਓ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲੈਣਾ ਤਾਂ ਜੋ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਨੂੰ ਪਸੰਦ ਕਰਨਾ ਨਾ ਪਸੰਦ ਕਰਨਾ ਤੁਹਾਡਾ ਆਪਣਾ ਫੈਸਲਾ ਹੈ, ਪਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਦੀ ਜ਼ਿੰਦਗੀ ਬਦਲ ਸਕੇ।